ਸਾਰੇ ਮੇਰੇ ਵੀਰਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਅਲੈਕਮ। ਅੱਜ ਅਸੀਂ ਤਾਂ ਗੱਲ ਕਰਨ ਵੀਡੀਓ ਪਾਉਣ ਦੀ ਸਾਨੂੰ ਲੋੜ ਪੈ ਗਈ ਕਿ ਆਪਾਂ ਆਪ ਪਸ਼ੂ ਪਾਲਕਾਂ, ਅਸੀਂ ਫੇਕ ਵੀਡੀਓ ਦੇਖ ਕੇ ਜਾਂ ਲੋਕਾਂ ਦੀਆਂ ਗੱਲਾਂ ਸੁਣੀਆਂ ਸੁਣਾਈਆਂ ਦੇਖ ਕੇ ਅਸੀਂ ਅਸੀਂ ਆਪਾਂ ਤਜਰਬੇ ਕਰਨ ਲੱਗ ਜਾਂਦੇ ਵਿੱਚ ਸਾਨੂੰ ਦੱਸਦੇ ਨੇ ਜਿਹੜੇ ਫੇਕ ਮਤਲਬ ਵਿਊ ਲੈਣ ਦੇ ਮਾਰੇ ਵੀਡੀਓ ਬਣਾਈ ਜਾਂਦੇ ਨੇ, ਜਿਨ੍ਹਾਂ ਨੇ ਕੋਈ ਕੱਟਾ ਵੀ ਨਹੀਂ ਰੱਖਿਆ ਕਦੇ। ਅਸੀਂ ਆਪਾਂ ਮੇਰੇ ਤਜਰਬਾ ਗਾ ਜ਼ਿੰਦਗੀ ਦਾ ਵੀ ਚੌਵੀ ਪੱਚੀ ਸਾਲ ਤੋਂ ਮੈਂ ਆਪਣੇ ਪਸ਼ੂ ਪਾਲ ਰਿਹਾਗਾ। ਪਸ਼ੂ ਪਾਲਣ ਦੇ ਨਾਲ ਨਾਲ ਮੈਨੂੰ ਹਰ ਸਮੱਸਿਆ ਦਾ ਪਤਾ ਗਾ, ਹਰ ਸਮੱਸਿਆ ਦੇ ਹੱਲ ਬਾਰੇ ਪਤਾ ਗਾ। ਇਸ ਪਸ਼ੂਆਂ ਦੇ ਵਿੱਚ ਇੱਕ ਅਜਿਹੀ ਸਮੱਸਿਆ ਗੀ ਜਿਹੜੀ ਕਿ ਨਾ ਤਾਂ ਡਾਕਟਰਾਂ ਦੇ ਟੀਕੇ ਤੋਂ ਠੀਕ ਆਉਂਦੀ ਹੈ, ਨਾ ਹੀ ਉਹ ਉਹਦਾ ਕੋਈ ਹੋਰ ਇਲਾਜ ਰਹਿੰਦਾ ਗਾ। ਬਾਕੀ ਪਰਿਵਾਰ ਦੀਆਂ ਨੀਂਦਾਂ ਉੱਡ ਜਾਂਦੀਆਂ ਨੇ, ਰਾਤ ਨੂੰ ਬਾਰ-ਬਾਰ ਸਾਨੂੰ ਉੱਠ ਕੇ ਦੇਖਣਾ ਪੈਂਦਾ ਪਸ਼ੂ ਨੂੰ, ਪਸ਼ੂ ਨੂੰ ਵੀ ਅਸੀਂ ਆਰਾਮ ਨਹੀਂ ਕਰਨ ਦਿੰਦੇ, ਪਸ਼ੂ ਨੂੰ ਵਾਰ-ਵਾਰ ਉਠਾ ਦਿੰਦੇ ਹਾਂ ਜਾਂ ਅਸੀਂ ਹਰ ਟਾਈਮ ਪਸ਼ੂ ਨੂੰ ਸੁੰਨਾ ਨਹੀਂ ਛੱਡਦੇ। ਕਾਰਨ ਕਿਉਂ? ਉਹ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਤੁਸੀਂ ਆਪਣੇ ਘਰੇ ਵੀ ਕਰ ਸਕਦੇ ਹੋ। ਕਿਵੇਂ ਕਰ ਸਕਦੇ ਹੋ? ਉੱਥੋਂ ਹੀ ਕਹਾਣੀ ਸ਼ੁਰੂ ਹੁੰਦੀ ਹੈ ਪਸ਼ੂਏ ਦੇ ਸੂਏ ਦੀ। ਜਿਹੜਾ ਪਸ਼ੂ ਦਾ ਸੂਆ ਗਾ, ਪੂਰਾ ਸਾਲ ਦਾ ਸੂਆ ਗਾ, ਇਹ ਕਹਾਣੀ ਉੱਥੋਂ ਸ਼ੁਰੂ ਹੁੰਦੀ ਹੈ। ਜੇ ਤੁਸੀਂ ਉੱਥੋਂ ਤੁਸੀਂ ਉਸ ਚੀਜ਼ ਨੂੰ ਨਿਜਾਤ ਦਿਵਾਵੋਗੇ, ਉਸ ਸਮੱਸਿਆ ਨੂੰ ਨਿਜਾਤ ਦਿਵਾਵੋਗੇ, ਤਾਂ ਤੁਸੀਂ ਆਪਣੇ ਪਸ਼ੂ ਦਾ ਪੂਰਾ ਸੂਆ ਪੂਰਾ ਸੂਆ ਆਰਾਮ ਨਾਲ ਦੁੱਧ ਲੈ ਸਕਦੇ ਹੋ ਤੇ ਪਸ਼ੂ ਨੂੰ ਤੁਸੀਂ ਤੰਦਰੁਸਤ ਵੀ ਰੱਖ ਸਕਦੇ ਹੋ ਤੇ ਉਸ ਦਾ ਦੁੱਧ ਵੀ ਲੈ ਸਕਦੇ ਹੋ ਅਤੇ ਇਸ ਦਾ ਲਾਹਾ ਵੀ ਲੈ ਸਕਦੇ ਹੋ। ਉਹ ਸਮੱਸਿਆ ਕੀ ਹੈ? ਉਹ ਸਮੱਸਿਆ ਬਹੁਤ ਵੱਡੀ ਸਮੱਸਿਆ ਜਿਹੜੀ ਕਿ ਡਾਕਟਰ ਟੀਕੇ ਵੀ ਲਾ ਦਿੰਦੇ ਨੇ। ਅਸੀਂ ਡਾਕਟਰ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਉਹ ਵੀਰਾਂ ਨੇ ਵੀ ਆਪਣਾ ਤਜਰਬਾ ਕਰਨਾ ਹੁੰਦਾਗਾ। ਜੋ ਉਹਨਾਂ ਨੂੰ ਪੜ੍ਹਾਇਆ ਜਾਂਦਾ ਜਾਂ ਉਹਨਾਂ ਨੂੰ ਸਿਖਾਇਆ ਜਾਂਦਾ, ਡਾਕਟਰ ਨੇ ਉਸ ਹਿਸਾਬ ਨਾਲ ਗੱਲ ਕਰਨੀ ਹੁੰਦੀ ਹੈ, ਉਸ ਹਿਸਾਬ ਨਾਲ ਟ੍ਰੀਟਮੈਂਟ ਕਰਨਾ ਹੁੰਦਾਗਾ। ਪਰ ਅਸੀਂ ਡਾਕਟਰ ਨੂੰ ਵੀ ਮਾੜਾ ਨਹੀਂ ਕਹਿੰਦੇ, ਪਰ ਜੋ ਸਾਡਾ ਤਜਰਬਾ ਗਾ, ਅਸੀਂ ਪਸ਼ੂਆਂ ਦੇ ਵਿੱਚ ਰਹਿੰਦੇ ਆਂਗੇ, ਸਾਨੂੰ ਵੀ ਉਸ ਤੋਂ ਵੱਧ ਤਜਰਬਾ ਹੋ ਜਾਂਦਾ, ਕਿਉਂਕਿ ਡਾਕਟਰ ਦੀ ਪ੍ਰੈਕਟਿਸ ਪੰਜ ਪ੍ਰੈਕਟਿਸ ਹੁੰਦੀ ਹੈ, ਜਿਹੜੀ ਪ੍ਰੈਕਟਿਸ ਹੁੰਦੀ ਹੈ ਪੰਜ ਸਾਲ ਦੀ ਹੁੰਦੀ ਹੈ, ਸੱਤ ਸਾਲ ਦੀ ਹੁੰਦੀ ਹੈ, ਪਰ ਸਾਡੀ ਪ੍ਰੈਕਟਿਸ ਜਿਹੜੀ ਜਨਮ ਤੋਂ ਲੈ ਕੇ ਹੀ ਹੈ। ਉਹ ਸਮੱਸਿਆ ਕੀ ਹੈ? ਉਹ ਸਮੱਸਿਆ ਹੈਗੀ ਪਸ਼ੂ ਦੇ ਸੂਣ ਤੋਂ ਪਹਿਲਾਂ ਭਾਰ ਪੈਣਾ। ਫਿਰ ਅਸੀਂ ਕਹਿੰਦੇ ਹਾਂ ਪਸ਼ੂ ਦੇ ਜੋ ਸੂਣ ਤੋਂ ਪਹਿਲਾਂ ਭਾਰ ਪੈਂਦਾ ਗਾ, ਭਾਰ ਪੈਣ ਤੋਂ ਨਿਜਾਤ ਦਿਵਾਉਣ ਵਾਸਤੇ ਅਸੀਂ ਖਹਿੜਾ ਛੁਡਾਉਣ ਵਾਸਤੇ ਅਸੀਂ ਕਹਿੰਦੇ ਹਾਂ ਵੀ ਪਸ਼ੂ ਨੂੰ ਵੇਚਿਆ ਜਾਵੇ ਜਾਂ ਫਿਰ ਇਹਦਾ ਹੱਲ ਕਿਵੇਂ ਹੋਵੇ, ਇਹਦੇ ਦੋ ਮਹੀਨੇ ਕਿਵੇਂ ਲੰਘਣ। ਅਸੀਂ ਉਹ ਸਮੱਸਿਆ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਪਸ਼ੂ ਨੂੰ ਪਸ਼ੂ ਦੇ ਸੂਣ ਤੋਂ ਤਿੰਨ ਮਹੀਨੇ ਰਹਿੰਦੇ ਪਹਿਲਾਂ ਤੁਸੀਂ ਇਹਨੂੰ ਕੈਲਸ਼ੀਅਮ ਸ਼ੁਰੂ ਕਰੋ। ਕੈਲਸ਼ੀਅਮ ਰੋਜ਼ਾਨਾ ਇਹਨੂੰ ਦੋ ਤੋਂ ਢਾਈ ਸੌ ਐਮ ਐਲ ਸਵੇਰ ਤੇ ਸ਼ਾਮ ਦੀ ਡੋਜ਼ ਹੋਣੀ ਚਾਹੀਦੀ ਹੈ। ਕਈ ਮੇਰੇ ਵੀਰ ਕਹਿੰਦੇ ਨੇ ਸੌ ਐਮ ਐਲ ਵਾਧੂ ਹੈ, ਜਾਂ ਇੱਕ ਵਾਰੀ ਪਾਤਾ ਜਾਂ ਆਪਾਂ ਦੋ ਦਿਨ ਪਾਇਆ, ਤਿੰਨ ਦਿਨ ਪਾਇਆ ਹੀ ਨਾ। ਹਰ ਰੋਜ਼ ਦੀ ਜਿਹੜੀ ਡੋਜ਼ ਹੈ ਇਹਦੀ ਦੋ ਸੌ ਤੋਂ ਢਾਈ ਸੌ ਐਮ ਐਲ ਸਵੇਰ ਸ਼ਾਮ ਹੋਣੀ ਚਾਹੀਦੀ ਹੈ। ਤੀਜੀ ਗੱਲ, ਭਾਰ ਕਿਉਂ ਪੈਂਦਾ?
ਭਾਰ ਪੈਂਦਾ ਪਸ਼ੂ ਨੂੰ, ਆਪਾਂ ਕਹਿ ਦਿੰਦੇ ਆ ਵੀ ਕੁਦਰਤੀ ਪੈਂਦਾ, ਗਰਮਾਇਸ਼ ਆ ਜਾਂ ਪਸ਼ੂ ਦੇ ਹੱਡ ਕਮਜ਼ੋਰ ਹੋਣ ਕਰਕੇ ਪਸ਼ੂ ਨੂੰ ਕੈਲਸ਼ੀਅਮ ਤੇ ਫਾਸਫੋਰਸ ਦੀ ਜਿਹੜੀ ਕਟੌਤੀ ਹੈ ਆਉਂਦੀ ਹੈ ਪਸ਼ੂ ਨੂੰ, ਕਿਉਂਕਿ ਪਸ਼ੂ ਸੂਆ ਲੰਮਾ ਟਾਈਮ ਦੁੱਧ ਦੇ ਦਿੰਦਾ, ਕਈ ਪਸ਼ੂ ਵੱਧ ਟਾਈਮ ਦੁੱਧ ਦਿੰਦੇ ਨੇ ਗੱਭਣ ਹੋਣ ਤੋਂ ਬਾਅਦ ਉਹਨਾਂ ਦੇ ਹੱਡਾਂ ਦੀ ਪੈਂਦੀ ਹੈ ਕਮਜ਼ੋਰੀ। ਅਸੀਂ ਉਹਨੂੰ ਫਾਸਫੋਰਸ ਤੇ ਕੈਲਸ਼ੀਅਮ ਦੇਣ ਵਾਸਤੇ, ਉਹਨਾਂ ਦੇ ਹੱਡਾਂ ਨੂੰ ਤੰਦਰੁਸਤ ਵਾਸਤੇ, ਮਜ਼ਬੂਤ ਰੱਖਣ ਵਾਸਤੇ ਅਸੀਂ ਕੈਲਸ਼ੀਅਮ ਦੀ ਜ਼ਰੂਰਤ ਆ ਸਾਨੂੰ। ਉਹ ਕੈਲਸ਼ੀਅਮ ਕਿਉਂ ਪਾਇਆ ਜਾਂਦਾ, ਕਿਉਂ ਪਹਿਲਾਂ ਪਾਉਣਾ, ਤਿੰਨ ਮਹੀਨੇ ਕਿਉਂ ਪਾਉਣਾ? ਕਿਉਂਕਿ ਤਿੰਨ ਮਹੀਨਿਆਂ ਦੇ ਵਿੱਚ ਪਸ਼ੂ ਦੇ ਰਿਕਵਰ, ਹੱਡਾਂ ਦੀ ਮਜ਼ਬੂਤੀ ਰਿਕਵਰ ਕਰਨ ਵਾਸਤੇ ਕੈਲਸ਼ੀਅਮ ਦੀ ਜ਼ਰੂਰਤ ਹੈਗੀ। ਕਈ ਅਸੀਂ ਕਹਿ ਦਿੰਦੇ ਹਾਂ ਵੀ ਜਿਹੜਾ ਕੈਲਸ਼ੀਅਮ ਦੇਣਾ ਪਸ਼ੂ ਨੂੰ ਸੂਣ ਤੋਂ ਪਹਿਲਾਂ ਪੰਦਰਾਂ ਦਿਨ ਪਹਿਲਾਂ ਦੇ ਦਿਓ, ਪਰ ਨਹੀਂ, ਪੰਦਰਾਂ ਦਿਨ ਪਹਿਲਾਂ ਪਸ਼ੂ ਪ੍ਰਜਨਨ ਕਿਰਿਆ ਦੇ ਵਿੱਚ ਹੁੰਦਾਗਾ, ਪਸ਼ੂ ਸੂਣ ਦੇ ਵਿੱਚ ਉਹਦਾ ਦਿਮਾਗ ਹੁੰਦਾਗਾ, ਪਸ਼ੂ ਨੂੰ ਕੈਲਸ਼ੀਅਮ ਨਹੀਂ ਲੱਗਦਾ, ਕਿਉਂਕਿ ਜੇ ਲੱਗਦਾ ਤਾਂ ਬਾਅਦ ਦੇ ਵਿੱਚ ਲੱਗਦਾਗਾ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਕੈਲਸ਼ੀਅਮ ਆ ਜਿਹੜਾ ਪਸ਼ੂ ਨੂੰ ਸੂਣ ਤੋਂ ਤਿੰਨ ਮਹੀਨੇ, ਦੋ ਮਹੀਨਿਆਂ ਤੋਂ ਪਹਿਲਾਂ ਪਹਿਲਾਂ, ਢਾਈ ਮਹੀਨੇ, ਤਿੰਨ ਮਹੀਨੇ ਪਹਿਲਾਂ ਕੈਲਸ਼ੀਅਮ ਦਿਓ, ਠੀਕ ਹੈ ਨੀ। ਉਦੋਂ ਬਾਅਦ ਕੈਲਸ਼ੀਅਮ ਦੇਤਾ, ਤੁਹਾਡੇ ਪਸ਼ੂ ਤੰਦਰੁਸਤ ਹੋ ਗਿਆ, ਭਾਰ ਦੀ ਸਮੱਸਿਆ ਘਟੂਗੀ। ਜੇ ਤੁਸੀਂ ਮੌਕੇ ਦੇ ਭਾਰ ਪੈਣ ਲੱਗ ਗਿਆ, ਤੁਸੀਂ ਮੌਕੇ ਦੇ ਕੈਲਸ਼ੀਅਮ ਦਿੰਦੇ ਹੋ, ਉਹਦੀ ਸਮੱਸਿਆ ਗੀ ਉਹ ਨਹੀਂ ਠੀਕ ਹੁੰਦੀ, ਕਿਉਂਕਿ ਮੌਕੇ ਦੇ ਕੈਲਸ਼ੀਅਮ ਹੱਡਾਂ ਨੂੰ ਮਜ਼ਬੂਤ ਨਹੀਂ ਕਰਦਾ, ਕਿਉਂਕਿ ਪਸ਼ੂ ਦਾ ਜਿਹੜਾ ਪੂਰਾ ਦਿਮਾਗ ਹੈ ਭਾਰ ਪੈਂਦਾ ਗਾ ਉਹਦੇ ਲੱਗਿਆ ਰਹਿੰਦਾ ਗਾ। ਦੂਜੀ ਗੱਲ, ਜੇ ਤੁਸੀਂ ਆਪਾਂ ਕਿਸੇ ਟਾਈਮ ਕਹਿੰਦੇ ਵੀ ਕੈਲਸ਼ੀਅਮ ਨਹੀਂ ਲਿਆਂਦਾ ਗਿਆ, ਪੈਸੇ ਨਹੀਂ ਜਾਂ ਛੋਟੇ ਛੋਟੇ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਮਜ਼ਦੂਰ ਪਰਿਵਾਰ ਨੇ ਜਾਂ ਛੋਟੇ ਕਿਸਾਨ ਪਰਿਵਾਰ ਨੇ, ਜਿਨ੍ਹਾਂ ਕੋਲੇ ਇੱਕ ਮੱਝ ਹੈ ਜਾਂ ਦੋ ਮੱਝਾਂ ਨੇ, ਉਹ ਮਤਲਬ ਆਪਣਾ ਗੁਜ਼ਾਰਾ ਮੱਝਾਂ ਦੇ ਸਿਰ ਤੇ ਹੀ ਕਰਦੇ ਨੇ। ਕਈ ਵਾਰੀ ਸਮੱਸਿਆ ਆਉਂਦੀ, ਉਹਨਾਂ ਕੋਲ ਪੈਸਾ ਨਹੀਂ ਹੁੰਦਾ ਕੈਲਸ਼ੀਅਮ ਲਿਆਉਣ ਨੂੰ। ਤਾਂ ਤਾਂ ਤੁਸੀਂ ਦੋਸਤੋ ਕੀ ਕਰਨਾ ਹੈਗਾ, ਕੈਲਸ਼ੀਅਮ ਤੇ ਫਾਸਫੋਰਸ ਨੂੰ ਪੂਰਾ ਕਰਨ ਵਾਸਤੇ ਪਸ਼ੂ ਦੇ ਤੁਹਾਡੇ ਕੋਲੇ ਘਰ ਵਿੱਚ ਬਹੁਤ ਵਧੀਆ ਚੀਜ਼ਾਂ ਨੇਗੀਆਂ। ਪਹਿਲਾਂ ਤਾਂ ਜੋ ਪਸ਼ੂ ਜਿਹੜੇ ਸਵਾਂਦ ਪਸ਼ੂ ਨੇ, ਅੱਠਵਾਂ ਤੇ ਨੌਵਾਂ ਤੇ ਦਸਵਾਂ ਮਹੀਨਾ ਦੇ ਵਿੱਚ ਜਿਹੜੇ ਪਸ਼ੂ ਸੂੰਦੇ ਨੇ, ਪੰਜਾਹ ਪਰਸੈਂਟ ਪਸ਼ੂ ਇਹਨਾਂ ਮਹੀਨਿਆਂ ਦੇ ਵਿੱਚ ਹੀ ਸੂੰਦੇ ਨੇ। ਇਹਨਾਂ ਮਹੀਨਿਆਂ ਦੇ ਵਿੱਚ ਹੀ ਜਿਹੜਾ ਗਰਮੀ ਆ ਅੱਤ ਦੀ ਪੈਂਦੀ ਹੁੰਦੀ ਹੈ, ਉਹਦੇ ਕਾਰਨ ਕਰਕੇ ਪਸ਼ੂ ਨੂੰ ਵੀ ਜ਼ਿਆਦਾ ਜਿਹੜਾ ਭਾਰ ਦੀ ਸਮੱਸਿਆ ਆਉਂਦੀ ਹੈਗੀ। ਨੰਬਰ ਇੱਕ ਤੇ ਜਦੋਂ ਅਸੀਂ ਸਾਡੇ ਕੋਲੇ ਪੱਕੇ ਕੱਦੂ ਹੁੰਦੇ ਨੇਗੇ ਤਾਂ ਪਸ਼ੂ ਨੂੰ ਅਸੀਂ ਉਹ ਕੱਦੂ ਕੱਟ ਕੇ ਵੀ ਪਸ਼ੂ ਨੂੰ ਪਾਈਏ, ਕਿਉਂਕਿ ਉਹਦੇ ਨਾਲ ਇਹਨਾਂ ਦਾ ਕੈਲਸ਼ੀਅਮ ਤੇ ਫਾਸਫੋਰਸ ਪੂਰਾ ਹੁੰਦਾ ਹੈ। ਉਸ ਤੋਂ ਬਾਅਦ ਸਾਡੇ ਕੋਲੇ ਘਰ ਦੇ ਵਿੱਚ ਜਾਂ ਖੇਤ ਦੇ ਵਿੱਚ ਆਮ ਜਾਮਣਾਂ ਗਿਰ ਜਾਂਦੀਆਂ ਨੇ ਜਾਂ ਉਹਦੇ ਪੱਤੇ ਗਿਰ ਜਾਂਦੇ ਨੇ, ਜਾਮਣ ਨੂੰ ਖਰਾਬ ਨਹੀਂ ਹੋਣ ਦੇਣਾ। ਜਾਮਣ ਗਿਰਨ ਤੋਂ, ਕਿਉਂਕਿ ਗਰਮੀ ਦਾ ਮੌਸਮ ਹੁੰਦਾ, ਦੋ ਚਾਰ ਘੰਟਿਆਂ ਬਾਅਦ ਹੀ ਜਾਮਣ ਨੂੰ ਤੁਸੀਂ ਇਕੱਠਿਆਂ ਕਰੋ, ਸਾਫ਼ ਕਰੋ, ਧੋ ਕੇ ਤੇ ਆਪਣੇ ਪਸ਼ੂ ਨੂੰ ਪਾ ਦਿਓ। ਜਾਮਣ ਦੇ ਵਿੱਚ ਫਾਸਫੋਰਸ ਤੇ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਮਾਤਰਾ ਹੈਗੀ। ਜਾਮਣ ਦਾ ਤੁਸੀਂ ਕੋਈ ਪੱਤਾ ਲੈ ਲਓ, ਸ਼ੱਕ ਲੈ ਲਓ, ਜਾਮਣ ਦਾ ਨਮੋਲੀ ਮਤਲਬ ਜਾਮਣ ਦੀ ਜਿਹੜੀ ਹਿੜਕ ਆ ਉਹ ਲੈ ਲਓ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਹੀ ਤੱਤ ਨੇ ਜਿਹੜੀ ਕਿ ਭਾਰ ਤੋਂ ਨਿਜਾਤ ਦਿਵਾਉਂਦੀਆਂ ਨੇ, ਫਾਸਫੋਰਸ ਤੇ ਕੈਲਸ਼ੀਅਮ ਦੀ ਸਮੱਸਿਆ ਨੂੰ ਦੂਰ ਕਰਦੀਆਂ ਨੇ। ਨੰਬਰ ਤਿੰਨ ਤੇ ਆਪਣੇ ਕੋਲ ਹੈਗਾ ਘਰੇ ਅਮਰੂਦ।
ਅਮਰੂਦ ਵੀ ਆਪਣੇ ਕੋਲੇ ਕੱਚੇ ਗਿਰ ਜਾਂਦੇ ਨੇ, ਪੱਕੇ ਗਿਰ ਜਾਂਦੇ ਨੇ। ਉਸ ਅਮਰੂਦ ਨੂੰ ਵੀ ਤੁਸੀਂ ਧੋ ਕੇ ਸਾਫ਼ ਕਰਕੇ ਅਮਰੂਦ ਪਸ਼ੂਆਂ ਨੂੰ ਪਾਓ। ਉਹ ਪਸ਼ੂ ਅਮਰੂਦ ਦੇ ਵਿੱਚ ਵੀ ਇੱਕ ਇੰਨਾ ਫਾਸਫੋਰਸ ਤੇ ਕੈਲਸ਼ੀਅਮ ਆ ਜਿਹੜਾ ਕਿ ਪਸ਼ੂ ਨੂੰ ਪੂਰੇ ਤੌਰ ਤੇ ਪਸ਼ੂ ਉਹਦੇ ਚੋਂ ਆਪਣੀ ਖੁਰਾਕ ਲੈ ਸਕਦਾ ਗਾ। ਕਈ ਵੀਰ ਕਹਿਣਗੇ ਕਿ ਇਹਨਾਂ ਮਹੀਨਿਆਂ 'ਚ ਪਸ਼ੂ ਸੂਣ ਵਾਲੇ ਦਾ ਭਾਰ ਪੈਂਦਾ, ਜਿਹੜੇ ਕਿ ਭਾਰ ਉਦੋਂ ਬਾਅਦ ਪੈਂਦਾ ਗਾ, ਤੇ ਉਹਦਾ ਕੀ ਹੱਲ ਕਰੀਏ, ਸਾਡੇ ਤਾਂ ਅਮਰੂਦ ਵੀ ਹੈ ਨਹੀਂ ਤੇ ਜਾਮਣ ਵੀ ਹੈ ਨਹੀਂ। ਤਾਂ ਤੁਸੀਂ ਸਰਦੀ ਦੇ ਵਿੱਚ ਜਾ ਕੇ ਕੋਈ ਵੀ ਤੁਹਾਡੀ ਸਬਜ਼ੀ, ਜਿਵੇਂ ਕਿ ਆਲੂ ਮੰਦਾ ਹੋ ਜਾਂਦਾ ਗਾ, ਗਾਜਰ ਮੰਦੀ ਹੋ ਜਾਂਦੀ ਹੈਗੀ, ਪਰ ਉਹਦੀ ਕੀਮਤ ਨਹੀਂ, ਕੀਮਤ ਤਾਂ ਉਹਦੀ ਮੰਦੀ ਹੋ ਗਈ, ਪਰ ਉਹਦੀ ਜਿਹੜੀ ਕੁਆਲਿਟੀ ਹੈ ਗਾਜਰ ਤੇ ਆਲੂ ਦੀ ਉਹ ਨਹੀਂ ਘਟਦੀ, ਕਿਉਂਕਿ ਆਲੂ ਤੇ ਗਾਜਰ ਦੇ ਫਾਸਫੋਰਸ ਤੇ ਵਿਟਾਮਿਨ ਬਹੁਤ ਜ਼ਿਆਦਾ ਹੈਗਾ। ਉਹ ਵੀ ਤੁਸੀਂ ਆਪਣੇ ਪਸ਼ੂ ਨੂੰ ਆਲੂ ਤੇ ਗਾਜਰ ਦੋ ਦੋ ਤਿੰਨ ਤਿੰਨ ਕਿਲੋ ਹਰ ਰੋਜ਼ ਤੁਸੀਂ ਪਾ ਸਕਦੇ ਹੋਗੇ, ਉਹ ਤੋਂ ਵੀ ਭਾਰ ਤੋਂ ਛੁਟਕਾਰਾ ਪਊਗਾ। ਠੀਕ ਹੈ ਜੀ। ਉਦੋਂ ਬਾਅਦ ਭਾ ਉਹ ਚੀਜ਼ਾਂ ਪੈ ਗਈਆਂ ਤਾਂ ਤੁਹਾਡਾ ਪਸ਼ੂ ਤੰਦਰੁਸਤ ਰਹੂ, ਕਦੇ ਵੀ ਤੁਹਾਡੇ ਪਸ਼ੂ ਨੂੰ ਭਾਰ ਦੀ ਸਮੱਸਿਆ ਨਹੀਂ ਆਊਗੀ। ਉਸ ਤੋਂ ਬਾਅਦ ਕਈ ਵਾਰੀ ਆਪਣਾ ਕੀ ਹੁੰਦਾਗਾ ਵੀ ਆਪਣੇ ਲੋਕ ਕਮੈਂਟਾਂ ਦੇ ਵਿੱਚ ਕਹਿਣਗੇ ਵੀ ਮਤਲਬ ਜੀ ਜਿਹੜਾ ਤੁਸੀਂ ਸੂਣ ਤੋਂ ਪਹਿਲਾਂ ਕਹਿੰਦੇ ਹੋ, ਸਾਡੇ ਪਸ਼ੂ ਦੇ ਤਾਂ ਭਾਰ ਫੰਡਰ ਦੇ ਹੀ ਪਈ ਜਾਂਦਾ, ਸੂਣ ਤੋਂ ਬਾਅਦ ਹੀ ਪਈ ਜਾਂਦਾ। ਜਿਹੜੀ ਉਹਦੀ ਸਮੱਸਿਆ ਹੈਗੀ ਉਹ ਕੀ ਹੁੰਦਾ, ਜਦੋਂ ਆਪਣੇ ਪਸ਼ੂ ਦੇ ਪਹਿਲਾਂ ਭਾਰ ਪੈਂਦਾ ਗਾ, ਭਾਰ ਪੈਣ ਦੇ ਨਾਲ ਉਹ ਪਸ਼ੂ ਦਾ ਜਦੋਂ ਭਾਰ ਪੈਂਦਾ ਗਾ, ਪੈਣ ਨਾਲ ਉਹਦੇ ਨਾਲ ਮਿੱਟੀ ਲੱਗ ਜਾਂਦੀ ਹੈ। ਮਿੱਟੀ ਦਾ ਉਵੇਂ ਜਿਵੇਂ ਅਸੀਂ ਬਿਨਾਂ ਧੋਣ ਤੋਂ ਉਹਨੂੰ ਪਾ ਭਾਰ ਨੂੰ ਜਾਂ ਕੋਈ ਡਾਕਟਰ ਜਾਂ ਅਸੀਂ ਆਪਣਾ ਘਰ ਦਾ ਸਿਆਣਾ ਜੀ ਜਿਹੜਾ ਉਹ ਪਸ਼ੂ ਨੂੰ ਉਹਦੇ ਭਾਰ ਨੂੰ ਅੰਦਰ ਪਾ ਦਿੰਦਾ ਗਾ, ਉਹਦੇ 'ਚ ਮਿੱਟੀ ਲੱਗਣ ਨਾਲ ਪਸ਼ੂ ਨੂੰ ਅਲਰਜੀ ਹੋ ਜਾਂਦੀ ਅੰਦਰ ਅੰਦਰ ਇਨਫੈਕਸ਼ਨ ਹੋ ਜਾਂਦੀ ਆ ਉਹਨੂੰ, ਤਾਂ ਪਸ਼ੂ ਜ਼ੋਰ ਮਾਰਨ ਲੱਗ ਜਾਂਦਾ ਗਾ, ਤਾਂ ਬਾਅਦ ਦੇ ਵਿੱਚ ਵੀ ਭਾਰ ਦੀ ਸਮੱਸਿਆ ਆਉਂਦੀ ਹੈਗੀ। ਉਹਦੇ ਵਿੱਚ ਅਸੀਂ ਕੀ ਕਰਨਾਗਾ, ਕੋਈ ਜਿਵੇਂ ਕਿ ਬਾਅਦ ਸੂਣ ਤੋਂ ਬਾਅਦ ਜਿਵੇਂ ਕਿ ਕੰਪਨੀਆਂ ਯੂਟਰੇਸੇਵ ਦਵਾਈਆਂ ਆਉਂਦੀਆਂ ਨੇ ਯੂਟਰੇਸੇਵ ਦੀਆਂ, ਜਿਹੜੀਆਂ ਕਿ ਜੇਰ ਗੇਰਨ ਵਾਸਤੇ ਹੁੰਦੀਆਂ ਨੇ, ਉਹ ਕੱਲੀ ਜੇਰ ਗੇਰਨ ਵਾਸਤੇ ਨਹੀਂ, ਉਹ ਅੰਦਰੋਂ ਪਸ਼ੂ ਦੀ ਸਾਫ਼ ਸਫਾਈ ਕਰਨ ਵਾਸਤੇ ਵੀ ਹੁੰਦੀਆਂ ਨੇ, ਕਿਉਂਕਿ ਉਹਨੂੰ ਤੁਸੀਂ ਸੌ ਐਮ ਐਲ ਸੁਬਾਹ, ਸੌ ਐਮ ਐਲ ਸ਼ਾਮ ਨੂੰ ਤੁਸੀਂ ਪਸ਼ੂ ਸੂਣ ਤੋਂ ਬਾਅਦ ਦਿਓ। ਪਸ਼ੂ ਅੰਦਰੋਂ ਜਦੋਂ ਸਾਫ਼ ਹੋ ਗਿਆ, ਪਸ਼ੂ ਦਾ ਕੰਨ ਤੁਹਾਡਾ ਚੱਲ ਪਿਆ, ਪਸ਼ੂ ਸਾਫ਼ ਹੋ ਗਿਆ ਵਧੀਆ, ਜਿਹੜੀ ਇਨਫੈਕਸ਼ਨ ਹੈ ਉਹ ਵੀ ਬਾਹਰ ਹੋ ਗਈ, ਤਾਂ ਪਸ਼ੂ ਤੁਹਾਡਾ ਜ਼ੋਰ ਮਾਰਨੋਂ ਵੀ ਹਟ ਜੂ, ਪਸ਼ੂ ਟਾਈਮ ਸਿਰ ਤੇ ਤੁਹਾਡਾ ਆਸ ਵੀ ਲੱਗੂ ਤੇ ਇਹ ਚੀਜ਼ ਦੀ ਭਾਰ ਤੋਂ ਸਮੱਸਿਆ ਵੀ ਹੱਲ ਹੋ ਜਾਊ। ਅੱਜ ਇਹ ਵੀਡੀਓ ਦੇ ਵਿੱਚ ਇੰਨਾ ਹੀ। ਕੱਲ ਤੋਂ ਅਸੀਂ ਅਗਲੇ ਵੇਰ ਵੀਡੀਓ ਹੋਰ ਬਣਾਵਾਂਗੇ, ਪਸ਼ੂਆਂ ਦੇ ਸੂਣ ਤੋਂ ਬਾਅਦ ਦੀ ਸਮੱਸਿਆ, ਪਸ਼ੂ ਨੂੰ ਕਿਵੇਂ ਸਾਂਭ ਸੰਭਾਲ ਰੱਖਣੀ ਆ, ਪਸ਼ੂ ਨੂੰ ਕਿਵੇਂ ਦੁੱਧ ਤੇ ਲੈ ਕੇ ਜਾਣਾ, ਉਹਦੇ ਵੀਡੀਓ ਬਣਾਵਾਂਗੇ। ਇਸ ਅੱਜ ਤੱਕ ਵੀਡੀਓ ਇੰਨੀ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਨਮਸਕਾਰ। ਜੇ ਤੁਹਾਨੂੰ ਵੀਡੀਓ ਸੋਹਣੀ ਲੱਗੀ ਵੀਰ, ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ ਤੇ ਵੀਰ ਨੂੰ ਹੌਸਲਾ ਅਫਜ਼ਾਈ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।